ਪਿੰਡ ਗੜੀ ਤਰਖਾਣਾ ਵਿਖੇ ਇੱਕ ਪ੍ਰਵਾਸੀ ਵਿਅਕਤੀ ਦੇ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਲੁੱਟਖੋ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ, ਜਿਸ ਤੋਂ ਬਾਅਦ ਮਾਛੀਵਾੜਾ ਪੁਲਿਸ ਦੇ ਵੱਲੋਂ ਮਾਮਲਾ ਗੰਭੀਰਤਾ ਦੇ ਨਾਲ ਜਾਂਚਿਆ ਜਾ ਰਿਹਾ ਹੈ ਤੇ ਨਸ਼ੇ ਦੇ ਵਿੱਚ ਕਾਬੂ ਕੀਤੇ ਵਿਅਕਤੀ ਦੀ ਪਛਾਣ ਸੰਨੀ ਵਾਸੀ ਗੜੀ ਤਰਖਾਣਾ ਵਜੋਂ ਹੋਈ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਾਕਮ ਸਿੰਘ ਨੇ ਦੱਸਿਆ ਕਿ ਉਹ ਗੜੀ ਤਰਖਾਣਾ ਵਿਖੇ ਨਰਸਰੀ ਦੇ ਵਿੱਚ ਨੌਕਰੀ ਕਰਦਾ। ਸਵੇਰੇ ਨੌਂ ਵਜੇ ਡਿਊਟੀ ਤੇ ਆਇਆ ਇੱਕ ਪ੍ਰਵਾਸੀ, ਜਿਸ ਨੇ ਸ਼ਰਾਬ ਪੀਤੀ ਹੋਈ ਸੀ, ਉਸਨੇ ਆ ਕੇ ਹੱਥੋਂ-ਪਾਈ ਕੀਤੀ ਹੈ ਤੇ ਉਸਨੇ ਕਿਹਾ ਕਿ ਉਕਤ ਪ੍ਰਵਾਸੀ ਮੇਰੇ ਤੋਂ ਧੱਕੇ ਦੇ ਨਾਲ ਕਿਸੇ ਹੋਰ ਤੋਂ ਪੈਸੇ ਦਿਵਾਉਣ ਦੀ ਮੰਗ ਕਰ ਰਿਹਾ ਸੀ, ਜਿਸ ਕਾਰਨ ਉਸਨੇ ਮੇਰੇ ਨਾਲ ਬਦਸਲੂਕੀ ਕੀਤੀ। ਉਹਨਾਂ ਕਿਹਾ ਕਿ ਇਸ ਘਟਨਾ ਸੰਬੰਧੀ ਮੇਰੇ ਵੱਲੋਂ ਮਾਛੀਵਾੜਾ ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਗਈ। ਡੀਐਸਪੀ ਸਮਰਾਲਾ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਕੋਲ ਹਾਕਮ ਸਿੰਘ ਦੇ ਨਾਲ ਸ਼ਰਾਬੀ ਵਿਅਕਤੀ ਦੇ ਵੱਲੋਂ ਕੀਤੀ ਗਈ ਹੱਥੋਂ-ਪਾਈ ਦੀ ਸ਼ਿਕਾਇਤ ਆਈ ਹੈ, ਤਾਂ ਪੁਲਿਸ ਉਕਤ ਪ੍ਰਵਾਸੀ ਮਜ਼ਦੂਰ ਸੰਨੀ ਨੂੰ ਕਾਬੂ ਕਰਨ ਗਈ ਸੀ ਤਾਂ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਪੁਲਿਸ ਵੱਲੋਂ ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਪ੍ਰਵਾਸੀ ਨੂੰ ਬਾਹਰ ਕੱਢਿਆ ਗਿਆ ਤੇ ਡੀਐਸਪੀ ਤਰਲੋਚਨ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਤਫਤੀਸ਼ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਜੀ?
ਹਾਕਮ ਸਿੰਘ ਆ ਜੀ।
ਕੀ ਨਾਮ, ਕਿਹੜਾ ਪਿੰਡ?
ਪਿੰਡ?
ਸਹਿਜੋ ਮਾਜਰਾ।
ਤੇ ਕੀ ਹੈਗਾ ਮਾਮਲਾ ਜਿਹੜਾ ਅੱਜ ਜਿਹੜਾ ਉਹ?
ਮੈਂ ਆਪਣੀ ਸਰਕਾਰੀ ਨੌਕਰੀ ਡਿਊਟੀ ਕਰਦਾ ਇੱਥੇ ਜੰਗਲਾਤ 'ਚ। ਮੈਂ ਜਦ ਸਵੇਰੇ ਅੱਠ ਵਜੇ ਕ- ਕੰਮ ਤੇ ਆਇਆ, ਸਵਾ ਕੁ ਨੌ ਵਜੇ ਸ਼ਰਾਬੀ ਬੰਦਾ ਭਈਆ ਮੇਰੇ ਮੱਲੋ ਮੱਲੀ ਗਲ ਨੂੰ ਪੈ ਗਿਆ। ਮੇਰੀ ਪੱਗ ਲਾਈ, ਪੱਗ ਵੀ ਕਸੂਤੀ ਲਾਈ, ਗਲ ਨੂੰ ਪੈ ਗਿਆ, ਥੱਪੜ ਵੀ ਮਾਰੇ ਤੇ ਇਹਨੇ ਮੇਰੇ ਨਾਲ ਦੇ ਸਾਥੀ ਦੇ ਉਹਨੇ ਮੈਨੂੰ ਛੁਡਾਇਆ। ਮੇਰੇ ਤਾਂ ਅਟੈਕ ਦਾ ਬਿਮਾਰੀ ਹੈ, ਮੈਂ ਨਹੀਂ ਸਕਦਾ।
ਨਹੀਂ, ਉਹ ਕਹਿੰਦਾ ਕੀ ਸੀ ਤੁਹਾਨੂੰ? ਕਿਉਂ ਉਹਨੇ ਆ ਕੇ ਜਿਹੜਾ ਪਿਆ ਕੋਈ ਮੰਗ ਕਰਦਾ ਸੀ ਤੁਹਾਤੋਂ?
ਉਹ ਕਿਸ ਤੋਂ ਪੈਸੇ ਮੰਗਣੇ ਤੇ ਉਹਨੇ ਮੈਨੂੰ ਕਹਿੰਦਾ ਭੈਣ ਚੋਦਾ ਇਹਨੂੰ ਛੁਡਾ, ਕਹਿੰਦਾ ਨੌਕਰੀ ਤੋਂ ਕੱਢ। ਮੈਂ ਕਿਹਾ ਮੈਂ ਕਿ ਨੌਕਰੀ ਤੋਂ ਕੱਢਣਾ, ਅਸੀਂ ਕੌਣ ਹੁੰਦੇ ਹਾਂ ਨੌਕਰੀ ਤੋਂ ਕੱਢਣ ਵਾਲੇ? ਇੰਨੇ ਗਲ ਮੇਰੇ ਪੈ ਗਿਆ ਉਹ।
ਉਦੋਂ ਬਾਅਦ ਦੇ ਵਿੱਚ ਫਿਰ?
ਬਾਅਦ ਚ ਇਹ ਪਬਲਿਕ ਆ ਗਈ ਬਾਅਦ 'ਚ।
ਪਬਲਿਕ ਆ ਗਈ।
ਪਬਲਿਕ ਆ ਗਈ।
ਉਹਨਾਂ ਨੇ ਫੜਿਆ?
ਉਹਨਾਂ ਫੜਿਆ।
ਇਹਦੇ ਸਾਹਮਣੇ ਤੁਸੀਂ ਥਾਣੇ ਇਤਲਾਹ ਦਿੱਤੀ?
ਥਾਣੇ ਇਤਲਾਹ ਦਿੱਤੀ। ਮੈਂ ਆਪਣੇ ਇੰਚਾਰਜ ਨੂੰ ਦੱਸਿਆ, ਮੈਂ ਕਿਹਾ ਐਂ ਕਰਕੇ ਆਹ ਗੱਲ ਹੋ ਗਈ। ਇੰਚਾਰਜ ਨੇ ਜਦੋਂ ਥਾਣੇ ਤੇ ਟੈਲੀਫੋਨ ਕੀਤਾ ਵੀ ਉੱਥੇ ਸਾਡੇ ਬੰਦੇ ਨਾਲ ਆਹ ਕੰਮ ਕੀਤਾ ਫਲਾਣੇ ਬੰਦੇ ਨੇ। ਇੰਨੇ ਭੱਜ ਲਿਆ ਫਿਰ ਉੱਥੋਂ ਪਾਈ ਹੋ ਕੇ। ਇੱਕ ਬੰਦੇ ਦੀ ਚੈਨ ਖੋਹ ਲਈ ਹੈ, ਗਲ ਨੂੰ ਹੱਥ ਪਾਏ ਮੇਰੇ ਨੇ, ਮੇਰੇ ਬਟੂਏ ਨੂੰ ਹੱਥ ਪਾਇਆ, ਪੈਸੇ ਨਿਕਲ ਗਏ। ਬਟੂਆ ਦਾ ਤਾਂ ਪੈਸੇ ਖਾਲੀ ਨਿਕਲ ਗਏ।
ਪਹਿਲਾਂ ਦੇਖਿਆ ਕਿਤੇ ਬੰਦਾ ਉਹ?
ਉੱਥੇ ਹੀ ਰਹਿੰਦਾ ਸੀ ਨਰਸਰੀ 'ਚ, ਨਰਸਰੀ ਦੇ ਕੋਲ ਹੀ ਰਹਿੰਦਾ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕਰਤੀ?
ਇੱਧਰੋਂ ਸਾਤੋਂ ਸਾਈਨ ਕਰਾ ਲਏ, ਪਰਚਾ ਦੇ ਦਿੱਤਾ ਉਹਦੇ ਪਰ। ਮੈਨੂੰ ਪਤਾ ਇਹ ਨਹੀਂ ਪਤਾ ਕਾਹਦਾ ਦਿੱਤਾ, ਕਾਹਦਾ ਨਹੀਂ ਦਿੱਤਾ।
ਠੀਕ। ਠੀਕ ਹੈ ਜੀ।
ਬਸ।
ਹਾਂਜੀ ਜੀ ਸਰ।
ਇਹ ਨਾ ਜੀ ਅੱਜ ਇੱਕ ਮਾਛੀਵਾੜਾ ਸਾਹਿਬ ਦੇ ਵਿੱਚ ਹਾਕਮ ਸਿੰਘ ਸਨ of Jagat Singh Sahjo ਮਾਜਰੇ ਦਾ ਰਹਿਣ ਵਾਲਾ ਹੈ, ਜਿਹੜੇ ਉੱਥੇ ਗੜੀ ਤਰਖਾਣਾ ਨਰਸਰੀ 'ਚ ਕੰਮ ਕਰਦੇ ਸੀ। ਇਹਨਾਂ ਵੱਲੋਂ ਕੰਪਲੇਂਟ ਆਈ ਸੀ, ਜਿਹੜੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਵੀ ਕੁੱਟਮਾਰ ਜਿਹਦੀ ਕੀਤੀ ਹੈ।
ਸੰਨੀ ਸਨੋ ਮਨੋਜ ਸੀ, ਗੜੀ ਤਰਖਾਣਾ ਦਾ, ਸਤਾਈ ਸਾਲ ਦੀ ਉਮਰ ਹੈ। ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਲੇਡੀ ਦੇ ਬੰਦਿਆਂ ਨਾਲ ਉੱਥੇ ਜਿਹੜਾ ਲੜਾਈ ਝਗੜਾ ਕਰਨ ਲੱਗ ਗਿਆ। ਲੜਾਈ ਝਗੜੇ ਦੇ ਦੌਰਾਨ ਹੀ ਜਿਹੜੀ ਆ ਅ, ਉਹਨਾਂ ਦੇ ਗਲ ਨੂੰ ਗੁਲ ਨੂੰ ਵੀ ਹੱਥ ਪਾਇਆ ਇਹਨਾਂ। ਉਹ ਤੋਂ ਬਾਅਦ ਫੇਰ ਨਹਿਰ ਦੇ ਵਿੱਚ ਤੈਰਨਾ ਜਾਣਦਾ ਹੀ ਛਾਲ ਮਾਰਤੀ ਭੱਜਣ ਲਈ, ਪਰ ਮੌਕੇ ਤੋਂ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹਨੂੰ ਫੜ ਲਿਆ ਗਿਆ। ਇਹਦੇ ਖਿਲਾਫ ਇਹਦਾ ਜਿਹੜਾ ਸ਼ਰਾਬ ਦਾ ਡਾਕਟਰੀ ਮੁਆਇਨਾ ਕਰਾ ਕੇ ਰੈਲੇਵੈਂਟ ਸੈਕਸ਼ਨ ਦੇ ਤਹਿਤ ਇਹਨੂੰ ਬੁੱਕ ਕੀਤਾ ਜਾਊਗਾ।
ਸਰ, ਗੱਲ ਕਰੀਏ ਪਹਿਲਾਂ ਵੀ ਕ੍ਰਿਮੀਨਲ ਜਿਵੇਂ ਕਹਿ ਰਹੇ ਨੇ ਲੋਕ ਵੀ ਪਹਿਲਾਂ ਵੀ ਇਹਨੇ ਮਾਰ ਦਿੱਤਾ ਤੁਹਾਨੂੰ ਵੀ ਇਹਨੇ ਨਾਲ?
ਨਹੀਂ, ਹਜੇ ਇਹਦੇ ਕੁੱਟਮਾਰੀ ਦੀ ਜ਼ਿਆਦਾ ਹੋਈ ਵੀ ਪਹਿਲਾਂ ਇਹਨੂੰ ਹਸਪੀਟਲ ਭੇਜਾਂਗੇ, ਉਹ ਤੋਂ ਬਾਅਦ ਫਿਰ ਉਹ ਵੀ ਦੇਖ ਲਾਂਗੇ ਇਹਦਾ ਬੈਕਰ ਕਾਰਡ।
ਤੇ ਲੁੱਟ ਖੋਹ ਵਾਲਾ ਕੋਈ ਮਾਮਲਾ ਨਹੀਂ ਸੀ ਇਹਦੇ ਵਿੱਚ?
ਨਹੀਂ, ਲੁੱਟ ਖੋਹ ਮੇਰੀ ਉਹ ਮਦਈ ਨਾਲ ਵੀ ਗੱਲ ਹੋਈ ਹੈ ਵੀ ਇਹਨਾਂ ਲੜਾਈ ਝਗੜਾ ਕੀਤਾ, ਜਿਵੇਂ ਉਹਦੇ ਗਲ ਨੂੰ ਪਿਆ ਤੋਂ ਚੰਨੀ ਟੁੱਟੀ।
ਤੇ ਪੁਲਿਸ ਨੂੰ ਉੱਥੇ ਬੁਲਾਇਆ ਗਿਆ ਸੀਗਾ ਜੀ, ਜਿਵੇਂ ਕਹਿ ਰਹੇ ਨੇ ਕਿ ਉਹਦੇ ਵੀਡੀਓ ਦੇ ਵਿੱਚ ਵੀ?
ਮੈਨੇ ਪੁਲਿਸ ਉਹ ਗਈ ਆ, ਪੁਲਿਸ ਨੇ ਜਦੋਂ ਨਹਿਰ ਛਾਲ ਮਾਰੀ ਆ, ਲੋਕਾਂ ਦੇ ਸਹਿਯੋਗ ਨਾਲ ਜਾਂ ਪੁਲਿਸ ਹੀ ਫੜ ਕੇ ਲਗਾਈ ਨੂੰ।